ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ ਜੀ ਅੱਜ ਦੇ ਪ੍ਰੋਗਰਾਮ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਹਾਂਪੁਰਖ ਬਾਬਾ ਜਗਤਾਰ ਸਿੰਘ ਜੀ ਤਰਨਤਾਰਨ ਵਾਲੇ, ਮਹਾਂਪੁਰਖ ਬਾਬਾ ਕਿਰਪਾਲ ਸਿੰਘ ਜੀ ਡੇਰਾ ਭਵਾਨੀਗੜ੍ਹ ਵਾਲਿਆਂ ਦੀ ਸਰਪ੍ਰਸਤੀ ਹੇਠ NRI ਵੀਰਾਂ ਅਤੇ ਸਮੁੱਚੀ ਇਲਾਕੇ ਦੀਆਂ ਸੰਗਤਾਂ ਦੇ ਦੁਆਰਾ ਵੱਡਾ ਘੱਲੂਘਾਰਾ ਕਲੱਬ ਵੱਲੋਂ ਅੱਜ 8 ਲੋੜਵੰਦ ਲੜਕੀਆਂ ਦੇ ਆਨੰਦ ਕਾਰਜ ਹੋਏ ਨੇ, ਜਿਸ ਦੇ ਵਿੱਚ ਇਲਾਕੇ ਦੀਆਂ ਮੁੱਖ ਸ਼ਖਸੀਅਤਾਂ ਅਤੇ ਸਮੁੱਚੀ ਇਲਾਕਾ ਸੰਗਤਾਂ, NRI ਵੀਰਾਂ ਨੇ ਸ਼ਮੂਲੀਅਤ ਕੀਤੀ ਆ ਅਤੇ ਉਹਨਾਂ ਬੱਚੀਆਂ ਨੂੰ ਆਸ਼ੀਰਵਾਦ ਦਿੱਤਾ ਤੇ 8 ਲੋੜਵੰਦ ਬੱਚਿਆਂ ਦੇ ਆਨੰਦ ਕਾਰਜ ਹੋਏ ਨੇ।
ਭਵਿੱਖ ਦੇ ਵਿੱਚ ਇਦਾਂ ਦੇ ਉਪਰਾਲੇ ਹੁੰਦੇ ਰਹਿਣਗੇ ਜੀ?
ਦੇਖੋ ਜੀ, ਵਾਹਿਗੁਰੂ ਦੀ ਕਿਰਪਾ ਦੇ ਨਾਲ ਸਭ ਕਾਰਜ ਚੱਲਦੇ ਨੇ। ਜੇਕਰ ਵਾਹਿਗੁਰੂ ਦੀ ਮਿਹਰ ਹੋਵੇ ਤਾਂ ਕਾਰਜ ਨਿਰੰਤਰ ਪਹਿਲਾਂ ਤੋਂ ਵੀ ਚੱਲਦੇ ਨੇ ਤੇ ਵਾਹਿਗੁਰੂ ਕਿਰਪਾ ਕਰਨ ਅੱਗੇ ਤੋਂ ਵੀ ਚੱਲਦੇ ਹੀ ਰਹਿਣਗੇ।
ਹੁਣ ਤੱਕ ਕਿੰਨੇ ਕੁ ਲੜਕੀਆਂ ਦੇ ਜਿਹੜੇ ਹੈਗਾ ਲੋੜਵੰਦ ਦੇ ਵਿਆਹ ਕਰਵਾ ਚੁੱਕੇ ਹੋ?
2009 ਦੇ ਵਿੱਚ ਪਹਿਲਾਂ 37 ਹੋਏ ਸੀ, ਉਸ ਤੋਂ ਬਾਅਦ ਲਗਾਤਾਰ ਹੀ ਨਿਰੰਤਰ ਚੱਲਦੇ ਨੇ। 17ਵਾਂ ਸਮਾਗਮ ਆ ਤੇ ਹੁਣ ਤੱਕ ਤਕਰੀਬਨ ਤਕਰੀਬਨ 123 24 ਦੇ ਲੜਕੀਆਂ ਦੇ ਵਿਆਹ ਹੋ ਚੁੱਕੇ ਹਨ।
ਤੇ ਸਮਾਨ ਹੈ ਜਿਹੜਾ ਉਹ ਕਿੰਨਾ ਕੁ ਦਿੱਤਾ ਜਾਂਦਾ?
ਘਰੇਲੂ ਵਰਤੋਂ ਦਾ ਸਮਾਨ ਜੋ ਪੇਟੀ, ਬੈੱਡ, ਅਲਮਾਰੀ, ਮੇਜ਼ ਕੁਰਸੀਆਂ, ਸਿਲਾਈ ਮਸ਼ੀਨ, ਬਿਸਤਰੇ, ਭਾਂਡੇ, ਕੱਪੜੇ ਧੋਣ ਵਾਲੀ ਮਸ਼ੀਨ, ਪ੍ਰੈਸ, ਮੁੰਡੇ ਕੁੜੀ ਨੂੰ ਘੜੀਆਂ ਅਤੇ ਹੋਰ ਵੀ ਜੋ ਵਰਤੋਂ ਦਾ ਸਮਾਨ ਹੁੰਦਾ, ਜੋ ਸਾਰੀ ਇਲਾਕੇ ਦੀ ਸੰਗਤ ਵੱਲੋਂ, NRI ਵੀਰਾਂ ਵੱਲੋਂ ਸਾਰੇ ਵੱਡੇ ਪੱਧਰ ਤੇ ਦਿੱਤਾ ਜਾਂਦਾ ਹੈਗਾ ਜੀ। ਤੇ ਇਸ ਦੇ ਵਿੱਚ ਜਿੰਨੀਆਂ ਵੀ ਸ਼ਖਸੀਅਤਾਂ ਪਹੁੰਚੇ ਨੇ, ਡਿਪਟੀ ਸਾਹਿਬ, SSP ਸਾਹਿਬ, SHO ਸਾਹਿਬ, ਸਰਦਾਰ ਇਕਬਾਲ ਸਿੰਘ ਜੀ ਝੁੰਦਾ, ਜਿੰਨੇ ਵੀ ਇਲਾਕੇ ਦੇ ਮੋਹਤਬਾਰ ਸੱਜਣ ਪਹੁੰਚੇ ਨੇ, ਸਮੁੱਚੀ ਸੰਗਤ ਪਹੁੰਚੀ ਆ, ਸਾਰਿਆਂ ਦਾ ਧੰਨਵਾਦ ਕਰਦੇ ਆ ਅਤੇ ਅੱਗੇ ਤੋਂ ਵੀ ਇਹੀ ਅਰਦਾਸ ਕਰਦੇ ਆ ਵੀ ਇਸੇ ਤਰ੍ਹਾਂ ਵਾਹਿਗੁਰੂ ਕਿਰਪਾ ਕਰਦੇ। ਅਤੇ ਦੂਜੇ ਨੰਬਰ ਤੇ ਧੰਨਵਾਦ ਕਰਦੇ ਆ ਤੁਹਾਡੀ ਵੀਰੇ ਸਮੁੱਚੀ ਪ੍ਰੈਸ ਦਾ, ਸਾਰੇ ਪੱਤਰਕਾਰ ਵੀਰਾਂ ਦਾ, ਸਾਰਿਆਂ ਦਾ ਹੀ।